ਸਵਾਗਤ ਆ, ਪਿੰਡ ਸੂਚ, ਜ਼ਿਲ੍ਹਾ ਆ ਗਿਆ ਬਠਿੰਡਾ, ਬਾਈ ਕੁਲਦੀਪ ਦੇ ਘਰੇ ਪੁੱਜੇ ਹੋਏ ਆ। ਆਪਣੇ ਭਰਾ ਕੋਲੇ ਆਹ ਮੱਝ ਵਿਕਾਊ ਹੈ, ਸਾਰੀ ਡਿਟੇਲ ਮਾਲਕ ਤੋਂ ਪੁੱਛਾਂਗੇ। ਪੀੜ੍ਹੀ ਦੇ ਪਾਵੇ ਵਰਗਾ ਥਣ ਲੱਗਿਆ ਮੋਟਾ ਸੱਜਣੋ। ਜੇ ਵਜਨ ਵੁਜਨ ਦੀ ਗੱਲ ਕਰਾਂ ਨਾ, ਕਰਮ ਵਾਲੀ ਨੇ ਧਣ ਧਣ ਕਰਾਈ ਪਈ ਐ। ਆਹ ਦੇਖ ਲਓ ਸੱਜਣੋ ਹਵਾਨਾ, ਪੰਡ ਲੇਵੇ ਦੀ ਐ, ਗਿੱਠ ਲੇਵਾ ਮੂਹਰ ਨੂੰ ਆ ਤੇ ਗਿੱਠ ਹੀ ਮਗਰ ਨੂੰ ਆ, ਅਗਾੜੀ ਪਛਾੜੀ ਬਹੁਤ ਚੰਗੀ ਐ। ਜੇ ਤੁਹਾਨੂੰ ਇੱਕ ਗੱਲ ਕਰਾਂ ਨਾ, ਕੁਝ ਦਿਨ ਕੱਢਦੀ ਐ, ਢਿੱਲਾਂ ਢੁੱਲਾਂ ਪਈਆਂ, ਕਰਮ ਵਾਲੀ ਬਹੁਤ ਜ਼ਿਆਦਾ ਚੰਗੀ ਐ ਤੇ ਚੰਗੇ ਦੁੱਧ ਤੇ ਚੱਲੀ ਹੋਈ ਆ। ਆਜੋ ਆਪਾਂ ਬਾਈ ਨਾਲ, ਮਾਲਕ ਨਾਲ ਗੱਲ ਕਰਾਉਂਦੇ ਆ। ਬਾਈ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਆ ਪਰਿਵਾਰ ਕੁਲਦੀਪ?
ਵਧੀਆ ਬਾਈ, ਬਾਈ ਚੜ੍ਹਦੀ ਕਲਾ।
ਪਹਿਲਾਂ ਤਾਂ ਯਾਰ ਤੁਹਾਨੂੰ ਮੈਂ ਕੁਲਦੀਪ ਦੀ ਮਿਹਨਤ ਦਿਖਾਵਾਂ ਨਾ ਜੇ ਤੁਹਾਨੂੰ, ਕੱਲਾ ਬੰਦਾ ਤੇ ਵਾਹਣ ਵੀ ਕਰਦਾ ਹੈ। ਆਂਦੇ ਪੁੱਤ ਨੇ ਨਾ ਅੱਗ ਕੱਢੀ ਪਈ ਆ, ਆਪਾਂ ਕਹਿ ਦਿੰਦੇ ਆ ਨਾ ਪਸ਼ੂ ਬਾਈ ਚੰਗੇ ਰੱਖੇ ਹੋਏ ਆ। ਆਹ ਦੇਖ ਲਓ, ਮੇਲਾ ਜਿੱਤਣ ਨੂੰ ਘੱਟ ਕੰਮ ਆਹ? ਹੁਣ ਸਿੱਧੀ ਜੇ ਆਪਾਂ ਨਗ ਦੀ ਗੱਲ ਕਰੀਏ, ਕਿੰਨਵਾਂ ਸੂਆ ਹੈ?
ਤੀਜਾ ਸੂਆ ਬਾਈ।
ਜਮਾ ਓਰੀਜਨਲ?
ਜਮਾ ਓਰੀਜਨਲ ਬਾਈ।
ਤੀਜਾ ਸੂਆ ਨਗ ਆ ਗਿਆ ਸੱਜਣੋ, ਬਹੁਤ ਚੰਗੀ ਐ, HF ਨਗ ਵਾਂਗੂ ਲੱਗੀਆਂ ਪਾਈਪਾਂ ਪੂਪਾਂ। ਬਾਕੀ ਬਾਈ ਕੁਲਦੀਪ ਤੋਂ ਜਾਣਕਾਰੀ ਹੋਰ ਲੈਂਦੇ ਆ। ਤੀਜਾ ਸੂਆ ਆ ਗਿਆ ਨਗ ਕੁਲਦੀਪ, ਜਮਾ ਓਟ ਦਾ ਤਸੱਲੀ ਵਾਲਾ ਦੁੱਧ ਕਿੰਨੇ ਦੇ?
17 ਲੀਟਰ ਬਾਈ ਚੋਇਆ ਆਪਾਂ।
ਜਮਾ ਤਸੱਲੀ ਵਾਲਾ?
ਜਮਾ ਤਸੱਲੀ ਵਾਲਾ।
ਠੀਕ ਆ, ਕੋਈ ਮਾੜਾ ਲਓ ਵੀ ਸੱਜਣੋ, ਜਿਹੜੇ ਹਿਸਾਬ ਨਾਲ ਕਰਮ ਵਾਲੀ ਨੂੰ ਹਵਾਨਾ ਲੱਗਿਆ ਨਾ, ਅਗਲਾ ਕਹਿ ਦਿੰਦਾ ਇੰਨਾ ਦੁੱਧ ਬੋਲਤਾ ਬਾਈ ਨੇ।
ਜਮਾ ਮੋਟਾ ਓਟ ਤੇ ਵੀ ਦੇ ਦਿਆਂਗੇ ਆਪਾਂ, ਕੋਈ ਗੱਲ ਨੀ।
ਆਹ ਦੇਖ ਲਓ, ਬਾਕੀ ਆਪ ਹੀ ਬੋਲਦੀ ਐ, ਦਿਖਾਉਂਦੀ ਐ ਕੋਈ ਚੀਜ਼ ਵੀ ਹੈਗੀ ਆ ਨਾ। ਹੁਣ ਜੇ ਇੱਕ ਦਿਨ ਮੈਂ ਗੱਲ ਕਰਾਂ ਬਾਈ, ਨਗ ਤੇਰਾ ਸੋਹਣਾ ਹੈ, ਮੂੰਹੋਂ ਬੋਲਦਾ ਹੈ, ਕਿੰਨਾ ਦੁੱਧ ਪਾ ਦੂਗੀ? ਤਿਆਰੀ ਬਹੁਤ ਚੰਗੀ ਐ।
ਬਾਈ 17 ਲੀਟਰ ਚੋਇਆ ਆਪਾਂ, 17 ਤਾਂ ਖੁੱਲ੍ਹਾ ਹੀ ਹੈ ਦੇਖ।
ਠੀਕ ਹੈ, ਜੇ ਕੋਈ ਚੰਗੀ ਮਿਹਨਤ ਕਰਦਾ।
ਬਾਕੀ ਅੱਗੇ ਮਿਹਨਤ ਦੇ ਹਿਸਾਬ ਨਾਲ ਅਗਲੇ ਦੀ ਹਨਾ।
ਹਾਂ, ਜੇ ਕੋਈ ਘਰ ਖਵਾਉਂਦਾ ਹੈ ਹਨਾ।
ਹਾਂ ਬਾਈ।
ਕਿੰਨਾ ਪਾ ਸਕਦੀ ਹੈ?
ਬਾਈ ਯਾਰ ਦੇਖੋ, ਵੱਧ ਵਧਣਾ ਚਾਹੀਦਾ, ਦੇਖ ਆਪਾਂ ਤਾਂ ਇਹ ਕਹਿੰਦੇ ਆ। ਹਾਂ। ਸੇਵਾ ਹੋਵੇ ਤਾਂ 18 ਕਿਲੋ, 20 ਕਿਲੋ ਦੁੱਧ ਵੀ ਵਗ ਸਕਦੀ ਹੈ ਬਾਈ ਦੇ ਮੱਝ
ਕੁਲਦੀਪ ਨੇ ਨਾ ਮਿਹਨਤ ਕਰੀ ਹੈ, ਜੇ ਤੁਹਾਨੂੰ ਮੈਂ ਦਿਖਾਵਾਂ
ਲੇਵਾ ਦੱਸਦਾ ਨਾ ਮੱਝ ਦਾ। ਦੁੱਧ ਵਾਲੀ ਮੈਂਸ ਤਾਂ ਰਲਦੀ ਨਹੀਂ ਬਾਈ।
ਹਾਂ, ਠੂਲੀ ਵਾਲਾ ਅਡਰ ਆ ਗਿਆ। ਆਹ ਦੇਖ ਲਓ ਸੱਜਣੋ, ਤਿਆਰੀ, ਘਰ ਖਵਾਇਆ ਮੁੰਡੇ ਨੇ, ਮਿਹਨਤ ਕਰੀ ਹੈ ਕੁਲਦੀਪ ਨੇ। ਕੁਲਦੀਪ।
ਹਾਂਜੀ।
ਧਾਰ ਧੂਰ ਕਿਵੇਂ ਹੈ?
ਬਾਈ ਜਮਾ ਟੌਪ ਦੀ ਹੈ, ਪੋਲੀ ਧਾਰ ਆ ਜਮਾ।
ਸਰਲਾ ਸੁਰਲਾ?
ਭੋਰਾ ਨਹੀਂ।
ਜਮਾ ਤਸੱਲੀ ਵਾਲੀ ਹੈ?
ਜਮਾ ਤਸੱਲੀ ਹੈ ਮੈਂ ਕਿਹਾ।
ਠੀਕ ਹੈ, ਲਓ ਵੀ ਸੱਜਣੋ, ਜੇ ਹੁਣ ਆਪਾਂ ਕੁਲਦੀਪ ਇਹਦੇ ਇੱਕ ਗੱਲ ਹੋਰ ਕਰੀਏ।
ਹਾਂਜੀ।
ਸੀਮਨ ਕਿਹੜਾ ਲੱਗਿਆ ਹੋਇਆ?
ਸੀਮਨ ਬਾਈ ਨਵਾਬ ਦਾ ਲੱਗਿਆ।
ਨਵਾਬ ਦਾ?
ਹਾਂ ਬਾਈ।
ਲਓ ਵੀ ਮਿੱਤਰੋ, ਸੀਮਨ ਵੀ ਉਹ ਝੋਟੇ ਦਾ ਲੱਗਿਆ ਜਿਹਦੀ ਤੂਤੀ ਬੋਲਦੀ ਸੀ ਤੇ ਬੋਲਦੀ ਹੁਣ ਵੀ ਹੈ, ਤੇ ਕੱਟੀਆਂ ਕੁੱਟੀਆਂ ਸਾਰੀਆਂ ਬਰੀਡ ਦੇ ਕੰਮ ਕਰੀ ਜਾਂਦਾ। ਆਹ ਦੇਖ ਲਓ, ਮੰਡੀ ਲਾਈ ਬੈਠਾ ਘਰੇ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਤੁਹਾਡੀ ਗੱਲਬਾਤ ਆਪਾਂ ਵਪਾਰ ਲੈਣ ਤੇ ਵੀ ਕਰਾ
ਚੰਗੀ ਟੀਕੇ ਭਰਾਉਣੇ ਆ ਬਾਈ ਆਪਾਂ ਤਾਂ, ਚੰਗੀ ਸਾਰੀਆਂ ਕੱਟੀਆਂ ਆਪਦੀਆਂ ਟੀਕੇ ਦੀਆਂ।
ਹਾਂ, ਨਹੀਂ ਬਾਈ, ਨਗ ਤੇਰੇ ਸਾਰੇ ਚੰਗੇ ਆ, ਚੰਗੇ ਆ, ਬਾਕੀ ਮਿਹਨਤ ਕਰੀ ਆ ਬਾਈ।
ਹਾਂ ਬਾਈ।
ਕੁਲਦੀਪ, ਜੇ ਹੁਣ ਆਪਾਂ ਇੱਕ ਗੱਲ ਹੋਰ ਕਰਦੇ ਆ ਬਾਈ, ਵਪਾਰ ਦਾ ਕੰਮ ਤਾਂ ਨਹੀਂ?
ਨਾ ਨਾ ਬਾਈ, ਘਰ ਦੇ ਆਪਣਾ ਤਾਂ।
ਘਰੇਲੂ ਹੈ?
ਘਰੇਲੂ।
ਲਓ ਵੀ ਸੱਜਣੋ, ਕੱਚੇ ਕਿੱਲੇ ਨਗ ਆ ਗਿਆ ਤੇ ਕਰਮਾਂ ਵਾਲੀ ਬਾਈ ਨੇ ਤਿਆਰੀ ਵੀ ਬਹੁਤ ਸੋਹਣੀ ਕਰਾਈ ਹੈ ਤੇ ਬਾਈ ਤੋਂ ਗੱਲਬਾਤ ਆਪਾਂ ਹੋਰ ਵੀ ਪੁੱਛਦੇ ਆ ਕੁਲਦੀਪ ਤੋਂ। ਕੁਲਦੀਪ।
ਹਾਂਜੀ।
ਨੰਬਰ ਬੋਲ ਯਾਰ ਪਹਿਲਾਂ ਤਾਂ ਤੇਰਾ।
72102।
ਹਾਂ।
00049 ਵੀਰੇ।
ਲੈ ਕੁਲਦੀਪ, ਇੱਕ ਵਾਰੀ ਹੋਰ ਬੋਲ ਦੇ ਆਪਣੇ।
72102 00049।
ਲਓ ਵੀ ਸੱਜਣੋ, ਨੰਬਰ ਕੁਲਦੀਪ ਨੇ ਬੋਲਤਾ ਭਰਾ ਨੇ ਆਪਣੇ ਨੇ, ਥੱਲੇ ਚੱਲੀ ਵੀ ਜਾਂਦਾ, ਘੰਟੀ ਮਾਰ ਲਿਓ। ਕੱਚੇ ਕਿੱਲੇ ਆ, ਕੋਈ ਵਪਾਰ ਦਾ ਕੰਮ ਨਹੀਂ ਤੇ ਪਲੀ ਪੁਲੀ ਬਹੁਤ ਚੰਗੀ ਆ। ਗਰੋਥ ਨਾੜਾਂ ਨੂੜਾਂ ਦਿਖਾਵਾਂ ਨਾ ਮੈਂ ਤੁਹਾਨੂੰ, ਚੰਗੀਆਂ ਨਾ। ਕੁਲਦੀਪ, ਜੇ ਹੁਣ ਆਪਾਂ ਇੱਕ ਗੱਲ ਕਰੀਏ ਨਾ, ਆਪਣੇ ਸੱਜਣਾਂ ਨੂੰ ਤੁਰਦੀ ਦਿਖਾਉਣੇ ਆ ਆਪਾਂ, ਤੁਰਦੀ ਚੈੱਕ ਕਰਾਉਣੀ। ਲੈ ਕਰ ਲੋ ਚੈੱਕ ਕਰਮਾਂ ਵਾਲੀ ਨੂੰ, ਹਵਾਨਾ
ਹਜੇ 10 ਦਿਨ ਬਾਕੀ ਹੈ ਵੀਰੇ, 10 ਦਿਨ, 28 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਹਜੇ 10 ਦਿਨਾਂ ਦੇ ਕੱਚੀ ਮੰਨ ਲਈਏ।
ਕੱਚੀ ਹੈ ਵੀਰੇ, 10 ਦਿਨਾਂ।
ਹਜੇ ਤਾਂ ਢਿੱਲਾਂ ਢੁੱਲਾਂ ਕੱਢੂਗੀ।
ਹਜੇ ਤਾਂ ਇਹਨੇ ਬਣਨਾ ਹੈ ਢਿੱਲਾਂ।
ਹਾਂ, ਲਓ ਵੀ ਸੱਜਣੋ, ਕਰਮ ਵਾਲੀ ਨੂੰ ਚੈੱਕ ਕਰ ਲਓ। ਹਜੇ ਤਾਂ ਦਿਨ ਕੱਢਦੀ ਵੀ ਆ, ਪੁੱਛਾਂਗੇ ਬਾਈ ਨੂੰ, ਢਿੱਲਾਂ ਢੁੱਲਾਂ ਪਈਆਂ, ਜਮਾ ਭਲਵਾਨਾਂ ਵਾਲੀ ਤੋਰ ਆ ਗਈ, ਚੰਗੀ ਐ। ਕੁਲਦੀਪ ਬਾਈ ਯਾਰ, ਇੱਕ ਗੱਲ ਹੋਰ ਕਰਦਾ ਸੀ।
ਹਾਂ ਬਾਈ।
ਜੇ ਰੇਟ ਕਰਦੇ?
ਰੇਟ ਬਾਈ ਹਜੇ ਯਾਰ ਦੇਖ ਕੇ ਕਰਾਂਗੇ, ਇੱਕ ਕੱਚੀ ਹੈ ਨਾ, 10 ਦਿਨਾਂ ਦੀ।
ਹਾਂ, ਇਹ ਵੀ ਗੱਲ ਸਿਆਣੀ ਠੀਕ ਹੈ, ਬਾਹਲਾ ਤਾਂ ਨਹੀਂ ਕਰਦਾ।
ਰੇਟ ਜਾਇਜ਼ ਕਰਾਂਗੇ ਕੋਈ। ਨਹੀਂ ਨਹੀਂ, ਜ਼ਿਆਦਾ ਨਹੀਂ ਕਰਦੇ ਬਾਈ, ਆਪਾਂ ਮਾਲ ਮੁੱਲ ਹੀ ਕਰਾਂਗੇ।
ਠੀਕ ਹੈ, ਬਾਕੀ ਬਾਈ ਦੀ ਗੱਲ ਸਿਆਣੀ ਹੈ, ਕਹਿੰਦਾ ਹਜੇ 10 ਦਿਨ ਕੱਢਦੀ ਹੈ, ਕਈ ਵਾਰੀ ਐਡਜਸਟਮੈਂਟ ਕਰਨੀ ਪੈ ਜਾਂਦੀ ਹੈ ਸੱਜਣੋ। ਕਹਿੰਦਾ ਫੋਨ ਤੇ ਕਰਾਂਗੇ, ਕਰੂ ਬਾਈ ਜਾਇਜ਼ ਮਾਣ ਤਾਣ ਫਿਰ ਰੇਟ ਦੇ ਵਿੱਚੋਂ ਕੁਲਦੀਪ।
ਹਾਂ, ਜ਼ਰੂਰ ਰੱਖਾਂਗੇ ਬਾਈ।
ਠੀਕ ਹੈ।
ਹਾਂ, ਇਹ ਤਾਂ ਬਣਨਾ ਮੈਂਸ ਨੇ ਨਾ, ਤਾਂ ਕਰਕੇ ਕੱਚੀ ਕਰਕੇ ਫਿਰ ਥੋੜਾ ਜਿਹਾ।
ਠੀਕ ਹੈ ਬਾਈ।
ਆਪਾਂ ਕਰ ਲਾਂਗੇ ਕੋਈ।
ਲਓ ਵੀ ਸੱਜਣੋ, ਅੱਜ ਨਾ ਤੋਹਫਾ ਤੁਹਾਨੂੰ ਦੀਵਾਲੀ ਤੇ ਆਪਾਂ ਦਿਖਾਉਣਾ ਸੀ ਜਿਹੜਾ, ਆ ਆ ਗਿਆ। ਬਾਕੀ ਇਹਦੀ ਅਪਡੇਟ ਆਪਾਂ ਪਹਿਲਾਂ ਛੱਡ ਦਿਆਂਗੇ। ਆ ਖੜੀ ਆ ਕਰਮ ਵਾਲੀ, ਬੰਦੇ ਵੀ ਨਰਮ ਨੇਗੇ, ਘੰਟੀ ਮਾਰ ਲਿਓ, ਚੰਗੇ ਪਸ਼ੂ ਰੱਖੇ ਹੋਏ ਆ ਸਾਰੇ। ਵੀਡੀਓ ਦੇਖਣ ਲਈ ਧੰਨਵਾਦ। ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤਾਂ ਕਿ ਸਾਡਾ ਹੌਸਲਾ ਹੋਰ ਵਧੇ। ਧੰਨਵਾਦ ਜੀ।